ਚਲਾਨ ਕਿਉਂ ਫਿਰ ਚਲਾਨ ਕੱਟ ਰਹੇ ਹੋ ਤੁਸੀਂ?
ਪਹਿਲੀ ਗੱਲ ਤਾਂ ਬੋਲਣ ਦਾ ਨਹੀਂ ਪਤਾ ਇਹਨਾਂ ਨੂੰ ਕਿਵੇਂ ਬੋਲਣਾ ਹੈਗਾ।
ਚਲਾਨ ਕਿਉਂ ਕੱਟ ਰਹੇ ਹੋ?
ਚਲਾਨ ਕੱਟਿਆ।
ਮੈਂ ਸਮਾਜ ਸੇਵੀ ਵੀ ਆ, ਮੈਂ ਸਮਾਜ ਸੇਵੀ ਵੀ ਆ, ਬਹੁਤ ਲਿੰਕ ਨੇ, ਸ਼ਿਵ ਸੇਵਾ ਜੋਤੀ ਸਾਰੇ ਹੈਗੇ ਨੇ। ਕੋਈ ਨਹੀਂ, ਮੈਂ ਕਰ ਲੂੰਗੀ ਪੇਸ਼।
ਬੁਲਾਓ, ਬੁਲਾਓ।
ਬੁਲਾਉ, ਤੁਹਾਡੇ ਵਾਸਤੇ ਵਿਹਲੇ ਨਹੀਂ, ਅਸੀਂ ਵਿਹਲੇ ਨਹੀਂ।
ਅਸੀਂ ਝੂਠ ਦੇ ਮਾਰਦੇ ਹੋਏ ਨਹੀਂ ਤੁਰੇ ਫਿਰਦੇ ਗੇ।
ਅਸੀਂ ਸਿਰਫ ਆਪਣੀ ਫੈਮਿਲੀ ਨਾਲ ਆਈਸਕ੍ਰੀਮ ਖਾਣ ਜਾ ਰਹੇ ਸੀਗੇ। ਹਾਂ, ਫਿਰ ਸਿਰਫ ਆਈਸਕ੍ਰੀਮ ਖਾਣ।
ਉਹ ਚਲੋ ਦੀਦੀ,
ਚਲੋ ਦੀਦੀ, ਸ਼ਾਂਤੀ ਸ਼ਾਂਤੀ ਲਓ। ਹਾਂ, ਇਸ ਗੱਲ ਦਾ ਮੈਂ ਲਊਂਗੀ, ਪਾਉਂਗੀ ਵੀਡੀਓ ਤੇ।
ਹੁਣੇ ਚਲਾਨ ਤਾਂ ਕੱਟ ਰਹੇ ਵੀ ਬੋਲ ਪਏ ਜਾਂਦੀ ਰਾਈਟ, ਸਾਡੇ ਰਾਈਟਸ ਨਹੀਂ ਹੈਗੇ ਬੋਲਣ ਦੇ।
ਬਹੁਤ ਆ ਦੇਖੋ ਕਲਾ ਇਹਨੂੰ, ਆ ਪੀਸੀਆਰ ਵਾਲੇ ਨੇ, ਪਿੱਛੋਂ ਆਏ ਨੇ, ਆ ਆ ਕੱਟ ਰਹੇ ਚਲਾਨ, ਇਹ ਵਾਲੇ ਚਲਾਨ ਕੱਟ ਰਹੇ।
ਜੇ ਆਪਦੀ ਗੱਲ ਕਰ ਰਹੇ ਨਹੀਂ, ਆਪਦੀ ਗੱਲ ਕਰ ਰਹੇ ਤੇ ਭੱਜ ਕੇ ਆ ਰਹੇ ਮਾਰਨ ਨੂੰ।
ਹਾਂ,
ਲੈ ਇਹ ਥੋੜੀ ਗੱਲ ਹੁੰਦੀ ਐ, ਅਸੀਂ ਕਿਹੜਾ ਚੋਰ ਚੱਕੇ ਆ?
ਕੌਣ ਮਾਰੂਗਾ? ਮਾਰ ਕੇ ਦੇਖੇ, ਕਿਉਂ ਮਾਰਨਗੇ? ਅਸੀਂ ਗਾਲ ਨਹੀਂ ਕੱਢੀ, ਅਸੀਂ ਕੁਛ ਨਹੀਂ ਕਿਹਾ।
ਤੂੰ ਤੂੰ ਮੈਂ ਮੈਂ ਇਹ ਕਰੀ ਜਾਂਦੇ ਲੇਡੀਜ਼ ਨਾਲ ਤਾਂ ਲੇਡੀਜ਼ ਨਾਲ ਬੋਲਣ, ਮੇਰੀ ਮਾਂ ਵੀ ਬੋਲੂਗੀ ਉਹ।
ਕੱਟੋ ਚਲਾਨ, ਕੱਟੋ। ਬਦਤਮੀਜ਼ਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਮੈਂ ਸਾਰੀ ਉਮਰ ਸਮਾਜ ਸੇਵਾ ਦੇ ਵਿੱਚ ਕਰਦੀ, ਇੱਥੇ ਬੋਲਣਗੇ ਅੱਜ ਇਹ।
ਪਹਿਲੇ ਬੋਲ ਤੇ ਰੁਕਿਆ, ਪਹਿਲੇ ਬੋਲ ਤੇ ਰੁਕਿਆ, ਡਾਕੂਮੈਂਟ ਮੰਗੇ, ਡਾਕੂਮੈਂਟ ਦਿੱਤੇ।
ਹਾਂ,
ਇਹ ਥੋੜੀ ਸਾਰੇ ਬੰਦੇ ਖੜੇ, ਮੈਂ ਰਫਲੀ ਬੋਲਿਆ ਹੀ ਨਹੀਂਗਾ। ਮੈਂ ਸਰ ਸਰ ਕਹੀ ਜਾਂਦਾ, ਸਰ ਸਰ ਕਹੀ ਜਾਂਦਾ ਗਾ, ਆਪ ਕਰੀ ਜਾਂਦਾ ਰਫਲੀ ਗੱਲ।
ਤੂੰ ਤੜਿਆ, ਤੂੰ ਤੜਿਆ। ਲੈ ਕੇ ਆਉਣ ਤੁਹਾਡੇ ਵਾਸਤੇ ਵਿਹਲੇ ਬੈਠੇ ਨੇ, ਇਸ ਵੇਲੇ ਤੁਹਾਡੇ ਵਾਸਤੇ ਆਉਣਗੇ। ਕੱਟੋ ਚਲਾਨ, ਕੋਈ ਨਹੀਂ, ਚਲਾਨ ਕੱਟਾਂਗੇ, ਇਸ ਗੱਲ ਦਾ ਜਵਾਬ ਦੇਵਾਂਗੇ ਅਸੀਂ। ਚਲਾਨ ਕਿਸ ਗੱਲ ਦਾ ਕੱਟ ਰਹੇ, ਮੈਨੂੰ ਇਹ ਦੱਸੋ? ਅਸੀਂ ਕਿਸੇ ਵਿੱਚ ਮਾਰੀ ਆ? ਚਾਰ ਕਦਮਾਂ ਤੋਂ ਸਿਰਫ ਗੱਡੀ ਆਈ ਹੈ, ਚਾਰ ਕਦਮਾਂ ਤੋਂ।
ਇੱਥੋਂ ਇੰਨੀਆਂ ਜੇ ਮੈਨੂੰ ਇੰਨੇ ਯਾਰ ਮੈਨੂੰ ਇੰਨਾ ਹੀ ਹੁੰਦਾ,
ਗੱਡੀਆਂ ਲੰਘ ਰਹੀਆਂ ਬਿਨਾਂ
ਤਮੀਜ਼ ਨਹੀਂ
ਮੈਂ ਇੱਥੋਂ
ਤੋਂ ਸੀ।
ਬੋਲਣ ਨੂੰ।
ਦੇਖ ਕੇ ਮੋੜ- ਮੈਨੂੰ ਇੰਨਾ ਇੱਥੋਂ ਦੇਖ ਕੇ ਮੋੜ ਲੈਣਾ, ਫਿਰ ਮੈਨੂੰ ਕਿਹੜਾ ਫੜ ਲੈਂਦੇ?
ਹਾਂ, ਇਹਨਾਂ ਨੂੰ ਆਪਦਾ ਆਪਦਾ ਇਸ ਟਾਈਮ ਹੈਗਾ ਵੀ ਕੁਛ ਨਾ ਕੁਛ ਬਣਾਵੇ, ਅਸੀਂ ਬਣਾਈਏ। ਅਸੀਂ ਨਹੀਂ ਫੁੱਦੂ ਹੈਗੇ, ਅਸੀਂ ਸਮਾਜ ਸੇਵੀ ਸੇਵਾ ਕਰਦੇ, ਅਸੀਂ ਸੇਵਾ ਕਰਦੇ ਲੋਕਾਂ ਦੀ, ਅਸੀਂ ਐਨੀਮਲ ਦੀ ਸੇਵਾ ਕਰਦੇ, ਬਜ਼ੁਰਗਾਂ ਦੀ।
ਮੰਮੀ ਐ ਨਹੀਂ, ਤੁਹਾਡੇ ਸਾਹਮਣੇ ਆਰਾਮ ਨਾਲ ਆਇਆ, ਪਿਆਰ ਨਾਲ ਆਇਆ ਥੋੜੀ ਹੁੰਦਾਗਾ।